ਅਠੱਤਰ ਕਟਰ ਦਾ ਮਗਰ ਜਨਾਬ ਰੂਟਾਵੈਟਰ ਪਾਇਆ ਹੋਇਆ ਸੀ ਇਹਦੇ, ਰੂਟਾਵੈਟਰ ਤੇ ਹੀ ਫਸ ਗਿਆ ਜੀ ਇਹ ਕੱਦੂ ਕਰਦਾ। ਇਹ ਵੀ ਕੱਦੂ ਕਰਦਾ ਫਿਰਦਾ ਸੀ ਛੇ ਸੌ ਚਾਲੀ। ਤੇ ਹੁਣ ਕੱਢਣ ਆਇਆ ਵਾ ਛੇ ਸੌ ਚਾਲੀ ਤੇ ਖਾਲੀ ਬੜਾ ਔਖਾ ਤੁਰਨ ਦਿਆ ਹੈ। ਨਹੀਂ, ਦੇਖੋ ਕੀ ਕਰਦਾ। ਰੂਟਰ ਵੀ ਚਲਾਤਾ ਉਸਤਾਦ ਦੇ ਨਾਲ। ਭਜਾ ਕੇ ਲੈ ਕੇ ਜਾ ਖਾਂ। ਟਰੈਕਟਰ ਦਾ ਫੇਰ ਉੱਥੇ ਹੀ ਜਾਣਾ। ਉਹ ਕੁਛ ਨੀ ਗਾ ਯਾਰ, ਜਾਣ ਦੇ ਕਿ ਅੱਲਾ ਮਾਫੀ ਦੇਵੇ, ਇਦਾਂ ਕਰਦੇ ਜਿਵੇਂ ਕੋਈ। ਜਗ੍ਹਾ ਬਦਲ ਦਿੱਤੀ ਗਈ ਹੈ ਜੀ ਛੇ ਸੌ ਚਾਲੀ ਦੀ। ਹੁਣ ਛੇ ਸੌ ਚਾਲੀ ਕੁਝ ਨਾ ਕੁਝ ਕਰੇਗਾ। ਫੰਡ ਕੇ ਉਹ ਦੂਆ ਟਾਇਰ ਹੀ ਘੁਮਾ, ਦੂਆ ਵੀ ਨਾਲ ਹੀ ਹੁੰਦਾ ਆ। ਕਰ ਯਾਰ, ਲੈ ਉਹ ਭੱਜ ਕੇ ਪਿੰਨ ਕੱਢਣ ਨੂੰ ਆਉਂਦਾ ਤੇ ਮੈਨੂੰ ਬਚਾਓ ਕਿਸ ਤਰੀਕੇ। ਸੰਗਲ ਵੀ ਗਲਤ ਪਾਇਆ ਵਾ ਨਾ, ਸੰਗਲ ਬੰਪਰ ਦੇ ਉੱਤੇ ਪਾਇਆ ਵਾ। ਅਗਲਾ ਟਾਇਰ ਟਰੈਕਟਰ ਜ਼ੋਰ ਨਹੀਂ ਸਹੀ ਲਾਏਗਾ। ਸੰਗਲ ਬਿਲਕੁਲ ਨੀਵਾਂ ਹੋਣਾ ਚਾਹੀਦਾ ਜਿੱਥੋਂ ਖਿੱਚ ਪਵੇ। ਓਏ ਬਚਾ, ਕਹੀ ਨਾ ਕਰ, ਕਹੀ ਨਾ, ਹੋਰ ਖੁੱਭ ਜਾਸੀ।
ਪਿੱਛਾ ਹਟਾ। ਉਹ ਜ਼ੋਰ ਸਹੀ ਰੀਤ, ਉਹ ਸਹੀ ਰੀਤ ਜ਼ੋਰ ਲਵਾ। ਅਗਾਂਹ ਭਜਾ ਇਹਨੂੰ। ਹਾਂ, ਢਿੱਲੀ ਜਿਹੀ ਰੇਸ ਦਿੰਦਾ, ਉਹਦੇ ਨਾਲ ਗਾਰਾ ਬਣਾ ਜਾਂਦੀ ਹੈ। ਸਹੀ ਗੱਲ ਆ ਚਾਚਾ, ਸਹੀ ਸਮਝਿਆ। ਵੀ ਤੂੰ ਛੰਡ ਕੇ ਕੱਢ ਲੈ, ਛੰਡ ਕੇ ਕੱਢ ਖਾਂ। ਉਹ ਥੋੜਾ ਜਿਹਾ ਫੰਡ ਕੇ ਕੱਢ, ਫੰਡ ਕੇ। ਜ਼ੁਲਿਆ, ਇਹ ਬੜਾ ਤੁਹਾਡਾ ਸ਼ੁਗਰ ਬਣਦੀ ਅੱਜ। ਜ਼ੁਲਿਆ ਮੈਨੂੰ ਲੱਗਦਾ ਇਹ ਥੱਲੇ ਲੱਗ ਗਿਆ। ਹਾਂ, ਹੁਣ ਠੀਕ ਹੈ, ਠੀਕ ਹੈ, ਭਜਾ ਭਜਾ। इसका प्रोग्राम भी खराब हो गया है भाईजान, अल्लाह को प्यारा हो गया है। ਗਿਆ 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 ਗਿਆ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਫੇਰ ਟਾਇਰ ਸਾਫ਼ ਕਰ ਲਾ। ਓਏ, ਉਹਨਾਂ ਕੀ ਟੁਰਿਆ ਜਿੰਨੇ ਕੁ ਟਾਇਰ ਸਾਫ਼ ਸੀ ਇਹਨੇ ਕੀਤੇ। ਇਹ ਲੱਕੜਾਂ ਚੁੱਕ ਹੋ ਕੇ ਆ ਗਈਆਂ ਜੀ। ਇਹ ਹੁਣ ਤਕਨੀਕ ਲੱਗਣੇ ਲੱਗੀ ਹੈ। ਇਹ ਵਾਲੀਆਂ ਲੱਕੜਾਂ ਬੰਨ੍ਹ ਕੇ ਦੋ ਬਾਲੇ ਇਹ ਆ ਗਏ ਨੇ ਤੇ ਇਹਨਾਂ ਨਾਲ ਹੁਣ ਤਕਨੀਕ ਲਾ ਕੇ ਪਹਿਲੇ ਅਗਲੇ ਨੂੰ ਕੱਢਣਗੇ, ਫਿਰ ਪਿਛਲੇ ਨੂੰ। ਲਓ ਜੀ, ਇਹ ਤੀਸਰੇ ਟਰੈਕਟਰ ਦੀ ਐਂਟਰੀ ਹੋ ਗਈ ਆ। ਇਹ ਹੁਣ ਕੱਢਣ ਆਏ ਨੇ ਉਸਤਾਦ ਹੁਣੀ ਲੰਮੀ ਤਾਰ ਲੈ ਕੇ। ਇਹ ਕਹਿੰਦੇ ਮੈਂ ਬਾਹਰ ਖੜੋ ਕੇ ਖਿੱਚ ਲਵਾਂਗਾ ਇਹਨਾਂ ਸਾਰਿਆਂ ਨੂੰ, ਮੁਸ਼ਕਲ ਨਹੀਂ, ਮੈਨੂੰ ਕੋਈ ਖਤਰਾ ਨਹੀਂ, ਮੈਂ ਨਹੀਂ ਡਰਦਾ। ਉਹ ਬੇਲੀ ਉਹ ਖੜੇ ਨੇ। ਐਨ ਹੋ ਜੀ, ਐਨ ਹੋ ਜੀ, ਐਨ ਹੋ ਜੀ। ਛੇ ਸੌ ਚਾਲੀ ਨੂੰ ਪਾਇਆ ਜੀ ਸੰਗਲ ਪਹਿਲੇ ਇਹਨਾਂ ਨੇ।
ਟਰੈਕਟਰ ਤੇ ਬਹਿ ਚੁੱਕਿਆ ਹੈ ਤੇ ਇੱਕ ਉਹ ਬਾਹਰ ਸੁੱਕੇ ਤੇ ਖੜਾ ਕਰਕੇ ਤਾਰ ਪਾ ਲਈ ਲੰਮੀ ਬਿਜਲੀ ਵਾਲੀ। ਟੱਡੀਅਰ ਤਰ੍ਹਾਂ ਦੀਆਂ ਇਹਦੀਆਂ ਅੱਖਾਂ, ਲੱਤਾਂ।
ये भी पर आ जाए।
ਤਾਰ ਟੁੱਟ ਗਈ, ਤਾਰ ਟੁੱਟ ਗਈ। ਆਵਾਮ ਬੜੀ ਜਮ੍ਹਾਂ ਹੋ ਗਈ ਹੈ ਜੀ। ਤਾਰ ਜਿਹੜੀ ਪਾਉਂਦੇ ਆ ਟੁੱਟ ਜਾਂਦੀ। ਹੁਣ ਤਾਰ ਇੱਕ ਨਵੀਂ ਮੰਗਾਈ ਖੜੇ, ਨਾਲ ਸੰਗਲਾਂ ਦੇ ਟੋਟੇ ਮੰਗਾਈ ਖੜੇ ਨੇ, ਉਹਨੂੰ ਗੰਢ ਦੇ ਕੇ ਤੇ ਕੋਈ ਨਿਜ਼ਾਮ ਚਲਾਉਣਗੇ। ਤਾਰਾਂ ਤੂਰਾਂ ਨੂੰ ਗੰਢਾਂ ਦੇ ਲਈਆਂ ਜੀ, ਹੁਣ ਟਰਾਈ ਕੀਤੀ ਜਾ ਰਹੀ ਹੈ ਆਖਰੀ। ਹੁਣ ਟਰੈਕਟਰ ਬਹੁਤ ਦੂਰ ਲੈ ਗਏ ਨੇ, ਉਹ ਬੜੀ ਦੂਰ ਲੈ ਗਏ ਨੇ। ਆ ਇੱਧਰ ਇਹ ਖੜਾ ਈ ਤੇ ਉੱਧਰ ਉਹ ਖੜਾ ਈ। ਤਾਰ ਫੇਰ ਟੁੱਟ ਗਈ। ਇਹ ਇੰਨੀ ਲੰਮੀ ਤਾਰ ਨਾਲ ਨਹੀਂ ਨਿਕਲਦਾ।
ਓਏ ਯਾਰ ਟੋਏ ਯਾਰ ਉਵੇਂ ਮੈਂ ਇਹਨਾਂ ਨੂੰ ਸਵੇਰੇ ਹੀ ਆਖਿਆ ਵੀ ਨਹੀਂ ਨਹੀਂ ਪੂਰਨਾ ਆਈ ਵੇਖ ਹੁਣ ਇਹ ਕਹਿੰਦੀ ਕੋਈ ਨਹੀਂ ਕਹਿ ਨਹੀਂ ਇਹ ਖੱਤੇ ਪਾਣੀ ਪਾਣੀ ਵਾਲੇ ਜਗ੍ਹਾ ਤੇ।
ਹੈ ਬਲਾ ਰੂਟੋ ਨੇ ਕੋਈ ਛੋਟਾ ਹੋਣਾ ਚਾਹੀਦਾ ਕੱਦੂ ਚ। ਵੇਖਦਾ
ਚੌਧਰੀ ਵੇਖੋ ਨਾ, ਟਾਇਰਾਂ ਨੇ ਲੱਗਾ ਕੀ ਕੋਈ ਨਹੀਂ ਲਾ ਕੇ ਇਹਨਾਂ ਦੀ ਹਵਾਵਾਂ ਕੱਢ
ਹਵਾਵਾਂ ਨਹੀਂ ਕੱਢਣੀਆਂ ਅਸੀਂ ਇਸ ਇਲਾਕੇ ਤੇ ਕਿਸੇ ਬੰਦੇ ਨੂੰ ਹਵਾ ਕੱਢਣ ਦਾ ਨਹੀਂ ਕਹਿਣਾ, ਕਿਤੋਂ ਗਲ ਪੈ ਜਾਂਦੇ ਨੇ, ਅੱਗੋਂ ਆਂਦੇ ਨੇ ਹਵਾ ਕੱਢ ਕੇ ਤੇ ਟਾਇਰ ਗੋਲ ਹੋ ਜਾਂਦਾ।
ਸਾਨੂੰ ਟਾਇਰਾਂ ਦੇ ਹੁਣ ਰਾਮ ਤਰਾ ਆਤਰੇ ਵਾਲੇ ਟਾਇਰ।
ਜ਼ਿਆਦਾ ਦੇਰ ਪਾਣੀ ਖੜਾ ਰਿਹਾ, ਹੁਣ ਇਦਾਂ ਹੀ ਜ਼ੋਰ ਲੱਗਣਾ। ਪਾਣੀ ਨਾਲੇ ਹੈ ਥੋੜਾ।
ਇਤਨਾ ਗੱਪ ਬਣ ਜਾਂਦਾ, ਪਾਣੀ ਤਾਂ ਹੈ ਕੋਈ ਨਹੀਂ ਇਹਦੇ ਵਿੱਚ, ਪਾਣੀ ਨਹੀਂ ਹੁੰਦਾ ਨਾਲ।
ਇੱਥੇ ਤਾਂ ਪਾਣੀ ਬਿਲਕੁਲ ਨਹੀਂ ਹੈਗਾ। ਨਹੀਂ ਫਸਦਾ, ਨਹੀਂ ਫਸਦਾ ਯਾਰ, ਹੁਣ ਨਹੀਂ ਫਸਦਾ।
ਉੱਥੇ ਜੀ ਪਾਣੀ ਕੋਈ ਨਹੀਂ ਹੁੰਦਾ, ਦੋਵੇਂ ਖੱਤਿਆਂ ਨੂੰ ਛੱਡੇ ਪਾਣੀ ਤੋਂ ਅਗਲੇ ਚ ਕੋਈ ਨਹੀਂ।
ਲਓ ਜੀ, ਨਵੇਂ ਚ ਵੜ ਚੱਲੇ ਨੇ ਖੱਤੇ 'ਚ ਤੇ ਪਾਣੀ ਇਹਦੇ ਵੀ ਪੂਰਾ ਜਿਹਾ ਹੀ ਆ। ਵਾਹ,
ਉਹ ਥੋੜਾ ਜਿਹਾ ਪਾਟ ਤੇ ਰੱਖ।
ਪੱਟ ਕੇ ਕੀ ਰੱਖਿਆ ਅੱਲਾ ਦੇ ਬੰਦਿਆ, ਬਾਰਾਂ ਫੁੱਟ ਦਾ ਰੂਟਰ ਆ ਮੈਂ ਇੱਥੇ।
ਜਿਹੜਾ ਯਾਰ ਮੇਰੇ ਗਲੇ ਦਾ ਕਰਦੇ ਕਰਦੇ
ਇਹ ਦੋਸਤੋ ਪਹਿਲੇ ਹਾਈ ਦੇ ਵਿੱਚ ਲਾਈ ਖੜਾ ਸੀ, ਪਹਿਲਾ ਹਾਈ ਫੁੱਲ ਫਾਂਡਾ ਲਾ ਕੇ ਪਹਿਲੇ ਹਾਈ ਦੇ ਵਿੱਚ, ਤਾਂਹੀਓ ਇੰਨਾ ਦੌੜਾ ਆਉਂਦਾ ਸੀ ਉਹ। ਇੱਕ ਸੌ ਚੌਵੀ ਇੰਚ ਦਾ ਰੂਟਰ ਏ ਤੇ ਉਸਤਾਦ ਪਹਿਲੇ ਹਾਈ 'ਚ ਗਪੜਾ ਗਪੜ ਕੀਤੀ ਆਉਂਦਾ ਸੀ। ਓਏ ਆ ਵੇਖ, ਓਏ ਆ ਵੇਖ, ਚੌਥੇ 'ਚ ਫਸਦਾ ਪਿਆ ਈ।
ਇਸ ਲੱਗ ਯਾਰ ਝੱਟ ਕੇ ਕਰਨਾ।